ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਲੱਗੇ ਹੋਏ ਆ ਗਰਮੀ ਲੋਹੇ ਦਾ ਧੰਦ ਪਿੱਟੀ ਜਾਂਦੇ ਆ ਜੀ। ਦੂਜੀ ਦੀ ਰਿਪੇਅਰ ਹੋਣ ਤੋਂ ਬਾਅਦ ਨਾ ਹੁਣ ਏਸੀ ਵਾਲੀ ਦਾ ਤਾਂ ਅੱਜ ਇਹਨਾਂ ਨੇ ਮੋਲੀ ਉਹਨਾਂ ਨੇ, ਮੈਂ ਤਾਂ ਹੁਣੇ ਆਇਆ ਜੇ ਘੰਟਾ ਕੇ ਧੋ ਧੂ ਗਿਆ ਨਾ ਨਾ ਬਾਈ, ਵਧੀਆ ਬਾਸਕਟ ਬੂਸਕਟ ਪਾ ਕੇ ਥ੍ਰੈਸ਼ਰ ਪਾਤਾ। ਇਹਦੀ ਕੱਲ ਨੂੰ ਹੁਣ ਸਵੇਰੇ ਹਨਾ ਐਡਜਸਟਮੈਂਟ ਕਰਕੇ ਬਾ ਫੀਟਰ ਪਾ ਕੇ ਇਹਦੀ ਇਹ ਵੀ ਓਕੇ ਹੋ ਜੂਗੀ ਹੁਣ। ਬਾਕੀ ਇਹ ਮੱਕੀ ਵਾਲਾ ਕਟਰ ਇਹ ਬਾਈ ਬੜਾ ਧੰਦ ਪੱਟਣਾ ਪੈਂਦਾ ਇਹਦੇ ਤੇ। ਹੋਰ ਹਜੇ ਮਸ਼ੀਨ ਸਾਰੀ ਖੋਲ ਕੇ ਫਿੱਟ ਕਰਨੀ ਬਹੁਤ ਸੌਖੀ ਆ, ਪਰ ਜਿਹੜਾ ਇਹਦਾ ਧੰਦ ਪੱਟਣਾ ਨਾ, ਰਿਪੇਅਰ ਕਰਨੀ ਆ, ਇਹਦਾ ਕੰਨਾਂ ਨੂੰ ਹੱਥ ਲਵਾ ਦਿੰਦਾ। ਇਹਦਾ ਰੂਲੇ ਹੈ ਨਾ ਕੱਲਾ ਕੱਲਾ ਖੋਲ ਕੇ ਆ, ਜਿਵੇਂ ਬਾਹਠ ਜ਼ੀਰੋ ਪੰਜ ਵਾਲੇ ਬੈਰਿੰਗ ਪੈਂਦੇ ਆ ਬਲੇਟ ਰੂਲੇ ਦੇ ਮੂਹਰੇ, ਇਹ ਬੈਰਿੰਗ ਨਾ ਖੜਨੇ ਕਰਕੇ ਨਾ ਜਾਮ ਜੂਮ ਹੋ ਜਾਂਦੇ ਆ। ਇਹਨਾਂ ਨੂੰ ਪਹਿਲਾਂ ਕੰਪਨੀ ਪਹਿਲਾਂ ਕੱਟ ਰਹੇ ਜੇ ਆਉਂਦੇ ਤੇ ਵੀ ਗਰੀਸ ਵਾਲੀਆਂ ਨਿਪਲਾਂ ਹਨਾ, ਜਿੱਥੇ ਦਿਲ ਕਰਦਾ ਉੱਥੇ ਹੀ ਲੱਗੀਆਂ ਹੋਈਆਂ ਤੀਆਂ, ਲੱਗੀਆਂ ਤਾਂ ਹੋਈਆਂ ਨਿਪਲਾਂ ਪਰ ਥੱਲੇ ਹੁੰਦੀਆਂ ਨੇ, ਉਹਨਾਂ ਨੂੰ ਕੋਈ ਚੂੜੀ ਨਹੀਂ ਹੁੰਦੀ, ਕੁਛ ਨਹੀਂ ਤਾਂ ਹੁੰਦਾ। ਉਹਦੇ ਕਰਕੇ ਨਾ ਗਰੀਸ ਇੱਕ ਦੋ ਵਾਰ ਜਾਂਦਾ ਤਾਂ ਉਹ ਮੱਕੀ ਵਾਲਾ ਕਰਦਾ ਆ ਭਰਨੇ ਤੋਂ ਬਾਅਦ ਮੁੜ ਕੇ ਗਰੀਸ ਜਾਣ ਤੇ ਹਟ ਜਾਂਦਾ ਤਾ, ਬਸ ਚੱਲੀ ਜਾਂਦੇ ਰੱਬ ਰਾਖਾ ਫੁੱਕਣੇ। ਬਾਕੀ ਕੱਲ ਇਹਦੀ ਧੋ ਧੂ ਕੇ ਐਨ ਵਧੀਆ ਗੱਲ ਬਣਾ ਕੇ ਹਨਾ ਹੁਣ ਇਹਦੇ ਰੂਲੇ ਪੱਟਣੇ ਸ਼ੁਰੂ ਕਰੇ ਆ। ਮਨੀ ਕਿੰਨੇ ਪੱਟ ਹੋ ਗਏ?
ਰੂਲੇ ਆਪਣੇ ਤਿੰਨ, ਦੋ ਸੈੱਟ ਪੂਰੇ ਪੱਟੇ ਗਏ, ਚਾਰ ਰੂਲੇ ਤੇ ਖੋਲ ਸਾਰੇ ਦਿੱਤੇ ਆ।
ਚਾਰ ਬਸ ਚਾਰ ਆਪਾਂ ਕੱਲ ਨੂੰ ਕਰਨਾ ਹੈ ਵੀ ਰੈਡੀ।
ਹਾਂਜੀ, ਖੁੱਲ ਖੁੱਲ ਸਾਰੇ ਗਏ ਆ।
ਹਾਂ, ਮਗਰ ਗੇਅਰ ਨੂੰ ਇੱਕ ਨੇ ਗੇੜਾ ਦੇ ਕੇ ਦੇਖ ਲੈਣਾ, ਇਹ ਗੇੜਾ ਆਉਂਦਾ ਫਿਰ ਸਮਝ ਤੇਜ਼ ਅੱਗੇ ਆਉਂਦਾ ਫਿਰ।
ਆਉਂਦਾ ਜੀ, ਆਉਂਦਾ ਗੇੜਾ।
ਹੈਂ ਗੇਅਰ ਨੂੰ
ਹਾਂਜੀ, ਆਵੇ।
ਉਹਦਾ ਪੁਲੀ ਤੇ।
ਹਾਂਜੀ, ਮਤਲਬ ਜਿੰਨੇ ਆਵੇ ਉਹਨੇ ਗਿਰ ਗਿਰਦੇ ਆ, ਜਿੰਨੇ ਮਤਲਬ ਆਪਣੇ ਹੈਗੇ ਆ ਬਿਨਾ ਰੂਲੇ ਲਾਤੇ ਨੇ ਜਿਨ੍ਹਾਂ ਦੇ, ਉਹਨਾਂ ਦੇ ਗਿਰਦੇ ਆ ਗੇਰ ਆਵੇ।
ਹਾਂ,
ਜਿਹੜੇ ਮਤਲਬ ਰੂਲੇ ਹੁਣ ਜਾਮ ਆ, ਚੈਨ ਉਤਾਰੀ ਹੋਈ ਹੈ ਨਾ,
ਮੈਂ ਬਰਮਾ ਬਰਮ ਵੀ ਖੇਡਦਾ ਵਾ, ਠੀਕ ਆ
ਗਿਰਦਾ ਇਹ ਹੁਣ ਉਹ ਰੂਲੇ ਨਹੀਂ ਨਾ ਜਾਮ ਆ, ਬਸ ਰੂਲੇ ਇਕੱਲੇ ਜਾਮ ਕਰਕੇ ਨਹੀਂ ਗਿਰਦਾ।
ਮੋਰੇ ਚਾਬੀ ਪਾ ਕੇ ਨਾ ਗੇੜਾ ਚਲਾ ਲੈਣੇ, ਇੱਕ ਦੋ ਵਾਰ ਪੱਟ ਕੇ ਦੇਖ ਲੈਣੇ ਗੇਰਾਂ ਵਾਲੇ ਹਨਾ ਬਾਈ।
ਹਾਂਜੀ,
ਹੁਣ ਸਮਾਂ ਘੱਟ ਆ, ਇੱਕ ਤੁਹਾਨੂੰ ਪਤਾ ਹੀ ਆ ਨਾ ਵੀ ਵਿੱਚ ਇਹਦਾ ਵਿੱਚ ਉਹ ਮਸ਼ੀਨ ਦਾ ਪਿਆ ਆ ਵੀ ਆਪਣੇ ਵਾਲੀ ਮਸ਼ੀਨ ਦਾ ਵੀ ਕਰਨਾ ਕਿਹੜਾ ਕੰਮ, ਉਹਦਾ ਵੀ
ਵਿੱਚ ਚਾਰ ਵਾਲੀ ਦਾ ਵੀ,
ਵਿੱਚ ਚਾਰ ਵਾਲੀ ਦਾ ਕਈ ਪਾਸੇ ਜਿੰਦ ਫਸੀ ਵੀ ਆ। ਅੱਜ ਮਸ਼ੀਨ ਵਾਲੀ ਨੂੰ ਵੈਲਡਿੰਗ ਕਰ ਲਈ, ਮੈਨੂੰ ਲੱਗਦਾ ਮੇਰੀ ਅੱਖਾਂ 'ਚ ਵੈਲਡਿੰਗ ਪੈ ਗਈ ਬਾਈ।
ਅੱਜ ਸਾਰਾ ਦਿਨ ਚਾਰ ਵਾਲੀ ਦੇ ਬਿਲਡਿੰਗ ਚੱਲਿਆ।
ਅੱਜ ਵੈਲਡਿੰਗ ਲੈ ਕੇ ਉਹਨਾਂ ਗੁੰਮ ਜਾਏਗਾ ਨਾ ਸ਼ਾਹਕੋਟ ਤਾਂ ਮੇਰਾ ਬਾਈ ਬਣ ਕੇ ਤੇ ਜ਼ਰੂਰ ਲੈ ਕੇ ਆਈ ਦਵਾਈ, ਉਹਨੂੰ ਕਹੀਂ ਵੀ ਹੈ ਨਾ ਵੀ ਅੱਖਾਂ 'ਚ ਵੈਲਡਿੰਗ ਬਣ ਤੇ ਵਧੀਆ ਦਵਾਈ ਦੇ ਦੇ, ਉਹ ਕਿਤੇ ਰਾਤ ਨੂੰ ਰਾਟ ਪਵੇ।
ਮੈਂ ਜਾਣਾ ਹੀ ਹੁਣ।
ਮੈਨੂੰ ਲੱਗਦਾ ਸੌ ਪਰਸੈਂਟ ਅੱਖਾਂ ਜੀਆਂ ਨਾ ਲਾਈਟ ਪਈ ਤੇ ਝਮਕਦੀਆਂ ਜਦੋਂ ਤਾਂ ਰੜਕ ਜੀ ਲੱਗਦੀ ਬਈ।
ਹਾਂਜੀ,
ਇਹਦਾ ਪਤਾ ਕੀ ਆ, ਇਹਦੇ ਵਿੱਚ ਇੱਕ ਤਾਂ ਬੈਰਿੰਗ ਸਭ ਤੋਂ ਜ਼ਿਆਦੇ ਆ। ਹੁਣ ਦੇਖ ਲਓ ਇਹਦੇ ਬਾਰਾਂ ਰੂਲੇ ਆ, ਛੇ ਛੇ ਅੱਠ ਤਿੰਨ, ਠੀਕ ਆ।
ਇਹਦੇ ਬੈਰਿੰਗ ਨਵੇਂ ਪਏ ਸੀ।
ਇਹਦੇ ਛੇ ਬੈੱਡ ਲੈ ਕੇ ਜਾ, ਛੇ ਤਿੰਨ ਬੈੱਡ ਛੇ ਲਾਈਨਾਂ ਲੈ ਕੇ ਜਾਂਦੀ ਹੈ। ਉਹ ਬਾਰਾਂ ਰੂਲੇ ਇਹ ਹੋ ਗਏ, ਇੱਕ ਇੱਕ ਬੈਰਿੰਗ ਮੂਹਰੇ ਹੋ ਗਿਆ, ਚੌਵੀ ਹੋ ਗਏ। ਚੌਵੀ ਦੇ ਬਾਅਦ ਡਬਲ ਬੈਰਿੰਗ ਪਿੱਛੇ ਆ, ਚੌਵੀ ਚੌਵੀ ਅੜਤਾਲੀ, ਅੜਤਾਲੀ ਦੇ ਬਾਰਾਂ ਫਿਰ ਆ ਮੂਹਰੇ ਆ ਡਮਰੂ ਆ, ਬਾਰਾਂ ਡਮਰੂ ਆ।
ਚੌਵੀ ਦੂਣਾ ਅੜਤਾਲੀ। ਹਾਂਜੀ,
ਬਾਰਾਂ ਡਮਰੂਆਂ ਦੇ ਵਿੱਚ ਦੋ ਇੱਕ ਬੈਰਿੰਗ ਤੇ ਇੱਕ ਡਮਰੂ 'ਚ ਦੋ ਬੈਰਿੰਗ ਆ। ਕਿੰਨੇ ਬੈਰਿੰਗ ਹੋ ਗਏ? ਅੜਤਾਲੀ ਤੇ ਬਾਰਾਂ, ਬਾਰਾਂ ਚੌਵੀ, ਅੜਤਾਲੀ ਤੇ ਚੌਵੀ ਅੜਤਾਲੀ ਤੇ ਚੌਵੀ,
ਅੜਤਾਲੀ ਚੌਵੀ ਹੋ ਗਿਆ ਬਾਹਠ, ਅੜਤਾਲੀ ਦਸ ਅਠਵੰਜਾ ਦਸ ਅਠਾਹਠ ਤੇ ਚਾਰ ਬਾਹਠ।
ਬਾਹਠ, ਬਾਹਠ ਬੈਰਿੰਗ ਬਾਹਠ ਜ਼ੀਰੋ ਪੰਜ ਪੰਜ ਦੇ ਆ ਜਿਹੜੇ ਹਨਾ, ਆਈਡਲਾਂ ਨੂੰ ਛੱਡ ਕੇ, ਆਲੇ ਦੁਆਲੇ ਵਾਲਾ ਛੱਡ ਕੇ।
ਇੱਕ ਸੌ ਤੇ ਅੱਠ ਬੈਰਿੰਗ ਆ ਟੋਟਲ ਇਹਦੇ ਚ, ਇੱਕ ਸੌ ਅੱਠ ਬੈਰਿੰਗ ਸਾਰੇ।
ਹੈਂ ਸਾਰੇ। ਹੁਣ ਆਹ ਦੇਖ ਲਾ ਤੂੰ ਗੇਅਰਾਂ 'ਚ ਇੱਕ ਦੋ ਤਿੰਨ ਚਾਰ, ਇੱਕ ਗੇਅਰ ਨੂੰ ਚਾਰ, ਇੱਕ ਨੂੰ ਚਾਰ ਕਿਉਂ, ਇੱਕ ਦੋ ਤਿੰਨ ਚਾਰ ਪੰਜ, ਚਾਰੇ ਲਾ ਲਾ। ਚੱਲ ਤੂੰ ਦਾ ਰੂਲਿਆਂ ਨੇ ਕੱਢ ਦੇ, ਚੱਲ ਵੀ ਪਤਾ ਉੱਪਰਲਾ ਤਾਂ ਬਾਹਠ ਜ਼ੀਰੋ ਪੰਜ ਦੇ ਹੀ ਆ ਨਾ। ਬਾਕੀ ਬੈਰਿੰਗ ਬਾਈ ਤੇ ਮੈਂ ਕਹਿੰਦਾ ਹੋਊਗਾ ਇਹਦੇ 'ਚ ਸੌ ਤੋਂ ਉੱਤੇ ਹੀ ਬੈਰਿੰਗ ਆ।
ਹਾਂਜੀ, ਇੱਕ ਸੌ ਅੱਠ ਬੈਰਿੰਗ ਆਪਾਂ ਗਿਣੇ ਸੀਗੇ ਪਿਛਲੀ ਵਾਰ ਜਦੋਂ ਆਪਾਂ ਸਾਰੇ ਖੋਲੇ ਸੀ।
ਹੈਂ ਪਿਛਲੀ ਵਾਰ ਪਿਛਲੀ ਵਾਰ ਗਿਣੇ ਗਿਣੇ ਤੇ ਬਈ, ਹਾਂ ਸਹੀ ਗੱਲ ਆ ਵੀ ਇੱਕ ਸੌ ਅੱਠ ਦਸ ਬੈਰਿੰਗ ਇਹ 'ਚ ਨਾ ਕੱਢ ਕੇ ਪਾਉਣਾ ਬਈ ਊਂ ਹੀ ਲੱਗਦਾ ਨਾ ਵੀ ਇਹ ਕਟਰ ਛੋਟਾ ਜਿਹਾ ਕਿਆ ਸਿਆੜੇ ਲੈ ਜਾਂਦਾ, ਇਹਦੇ ਕਿਹੜਾ ਰੀਲ ਆ। ਵੀ ਬਾਈ ਕਈ ਬਾਈ ਹੈ ਨਾ ਮੈਨੂੰ ਕਹਿ ਦਿੰਦੇ ਆ ਬਾਈ ਯਾਰ ਮੱਕੀ ਵਾਲਾ ਕਟਰ ਕੀ ਯਾਰ ਇਹ ਨਾ ਰਿਪੇਅਰ ਰਿਪੇਅਰ ਕਰਨ ਨੂੰ ਐਤਕੀ ਮੈਨੂੰ ਬਹੁਤ ਫੋਨ ਆਇਆ ਬਾਈ ਯਾਰ ਰਿਪੇਅਰ ਕਰਨੀ। ਮੈਂ ਬਾਈ ਰੁਪਈਆ ਲੈਣਾ ਤੀਹ ਹਜ਼ਾਰ ਕਟਰ ਰਿਪੇਅਰ ਕਰਨ ਦਾ, ਸਮਾਨ ਤੇਰਾ ਸਾਈਜ਼ ਤੇਰੇ ਹੋਣਗੇ ਹਨਾ, ਸਾਡੀ ਮਿਹਨਤ ਮਿਹਨਤ ਤੀਹ ਹਜ਼ਾਰ ਰੁਪਈਆ ਲਊਂਗਾ ਕਟਰ ਦਾ। ਅਗਲਾ ਬਾਈ ਪਤਾ ਕੀ ਕਹਿੰਦਾ, ਬਾਈ ਯਾਰ ਪੈਸੇ ਜ਼ਿਆਦੇ ਆ, ਪਰ ਬਾਈ ਇਹੋ ਜਿਹੀ ਅੜਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਨਾ ਇਹ ਨਹੀਂ ਪਤਾ ਅਗਲੇ ਨੇ ਕਿੱਥੇ ਕਹਿਣਾ ਬਾਈ ਮੋਟਰ ਤੇ ਖੋਲ ਲਓ ਜਾਂ ਸ਼ੈੱਡ 'ਚ ਖੋਲ ਲਓ ਹਨਾ, ਧੁੱਪਾਂ 'ਚ ਕਹਿਤਾ ਤਰਪਾਲ ਪਾ ਲਓ ਬਾਈ ਖੋਲਣਾ ਪੈਣਾ। ਆਪਾਂ ਇਹ ਨਹੀਂ ਕਹਿ ਸਕਦੇ ਨਾ ਵੀ ਬਾਈ ਛਾਵਾਂ ਚਾਹੀਦੀ ਆ, ਇਹਨੂੰ ਪੱਖਾ ਚਾਹੀਦਾ, ਉਹ ਤੁਹਾਨੂੰ ਪਤਾ ਹੀ ਹੈ ਨਾ। ਹੁਣ ਮੋਟਰ ਤੇ ਖੋਲੀ, ਚਲੋ ਇੱਥੇ ਵੀ ਅੰਬ ਦਾ ਬਹੁਤ ਫਾਇਦਾ ਬਾਈ ਇਹਦਾ, ਇਹਨੇ ਨਜ਼ਾਰਾ ਲਿਆਤਾ। ਇਹ ਤੋਂ ਬਾਅਦ ਪਾ ਕੇ ਬੈਰਿੰਗ ਇਹਦਾ ਫਿਰ ਐਂ ਤਵਾਰ ਕੋਈ ਨਹੀਂ ਹੈਗਾ ਹਨਾ ਵੀ ਜੇ ਕੋਈ ਬੈਰਿੰਗ ਨੂੰ ਨਾ ਕਿਸੇ ਨੂੰ ਸੈਟਿੰਗ ਬੈਠੀ ਵੀ ਤੋੜ ਕਿੱਥੇ ਦੇਣਾ ਇਹਨੇ। ਹੁਣ ਗੇੜਾ ਤਾਂ ਵੈਸੇ ਹੱਥ ਕਰ ਦੇਵਾਂਗੇ ਇਹਦਾ। ਪਿਛਲੀ ਵਾਰ ਸਾਰੇ ਬੈਰਿੰਗ ਨਵੇਂ ਪਾ ਕੇ ਚਲਾਏ, ਇੱਥੇ ਜਿਹਨੂੰ ਰੂਲ ਆ ਇੱਕ, ਦੂਏ ਤੀਏ ਦਿਨ ਬਾਅਦ ਇਹ ਬੈਰਿੰਗ ਤੋੜਤਾ ਉਹਨੇ। ਪਤਾ ਨਹੀਂ ਕੀ ਸਿਸਟਮ ਹੋਇਆ, ਪਤਾ ਨਹੀਂ ਸਾਡਾ ਟਾਇਰ ਟੂਟ ਹੋ ਗਿਆ ਹਨਾ।
ਹਾਂਜੀ
ਬਾਕੀ ਦੀ ਹੋਰ ਹਜੇ ਤਾਂ ਪਲੇਟਾਂ ਦੀ ਸੈਟਿੰਗ ਤਾਂ ਬਹੁਤ ਦੂਰ ਦੀ ਗੱਲ ਆ, ਉਹ ਵੀ ਕਰਨੀ ਆ ਮਨੀ। ਆਹ ਖੋਲਣੀ ਆ ਬਾਈ ਇਹਦੀਆਂ ਆਹ ਕੈਂਚੀਆਂ ਨਾ, ਆਹ ਆਹ ਕੈਂਚੀਆਂ ਖੋਲ ਕੇ ਆਹ ਦੋ ਦੋ ਨਾੜਾਂ ਖੋਲ ਕੇ ਐਨ ਪੂਰੀ ਸੈਟਿੰਗ ਬਲੇਟਾਂ ਦੀ, ਜਮੀ ਬਲੇਟ ਨਾਲ ਬਲੇਟ ਟੱਚ ਹੁੰਦਾ ਕਰਨਾ ਜਮੀ।
ਹਾਂਜੀ
ਨਾਲੇ ਦਿਖਾਵਾਂਗੇ ਵੀਡੀਓ ਦੇ ਵਿੱਚ ਸੈਟਿੰਗ ਹੈ ਨਾ, ਵੀ ਅਗਲਾ ਰਿਪੇਅਰ ਆਪੇ ਕਰ ਲਿਆ ਕਰੇ, ਆਪਾਂ ਨੂੰ ਕੀ ਘਾਟਾ ਨਾ ਕਿ ਕਿਸੇ ਨੂੰ ਗੁਣ ਦੇਵਾਂਗੇ, ਕਹਿੰਦੇ ਡਬਲ ਮਿਲਦਾ। ਬਾਕੀ ਇਹਦੀ ਸੈਟਿੰਗ ਕਰਾਂਗੇ ਹਜੇ। ਉਹ ਤੋਂ ਬਾਅਦ ਆਪਣੇ ਲੱਗੇ ਹੋਏ ਇੱਧਰ ਮੋਲੀ ਨਹੀਂ ਥ੍ਰੈਸ਼ਰ ਪਾਤਾ ਇਹਨਾਂ ਨੇ, ਇਹਨੂੰ ਵੀ ਹੁਣ ਪਲੇਟਾਂ ਲਿਆਉਣੀਆਂ ਪੈਣੀਆਂ ਉਹ ਦੂਈਆਂ ਉਹਦੇ ਵਾਲੀਆਂ। ਦੂਜੀ ਦੇ ਤਾਂ ਆਪਾਂ ਥ੍ਰੈਸ਼ਰ ਬੰਦੇ ਕਰਤਾ ਜਮੀ, ਇੱਥੇ ਪਲੇਟਾਂ ਲੱਗਦੀਆਂ। ਹੁਣ ਇਹਦੀ ਪੋਜੀਸ਼ਨ ਨਹੀਂ ਹੈਗਾ ਪਲੇਟਾਂ ਵਾਲਾ। ਮੈਂ ਕਿਹਾ ਤਾਂ ਹੈਗਾ ਉੱਥੇ ਕੰਪਨੀ ਦੀ ਗਗਨ ਨੂੰ ਵੀ ਬਾਈ ਪੱਤੀਆਂ ਭੇਜੀਆਂ ਨਾ, ਆਪੇ ਲਾ ਲਾਂਗੇ ਵੈਲਡਿੰਗ ਲਾ ਕੇ, ਵੈਲਡਿੰਗ ਵੀ ਪਲੇਟਾਂ ਲਾ ਲਾਂਗੇ, ਫਾਇਦਾ ਰਹਿੰਦਾ ਉਹਦੇ, ਛੱਲੀ ਬੁੜਕਦੀ ਨਹੀਂ ਹੈਗੀ। ਨਹੀਂ ਅੱਧਾ ਕੋਲੋਂ ਟੁੱਟਿਆ ਵਿੱਚ ਚੱਲ ਜਾਂਦਾ, ਵਿੱਚ ਤੇ ਬਾਅਦ ਘੁੰਮਦਾ ਘੁੰਮਦਾ ਪਿੱਛੇ ਨੂੰ ਮਾਰੇ ਦਿੰਦੀ ਆ ਕੋਈ ਨਾ ਕੋਈ। ਐਂ ਤਾਂ ਹੈ ਨਹੀਂ ਵੀ ਸਾਫ ਵੀ ਛੱਲੀ ਸਾਰੀ ਵਿੱਚ ਲੰਘਦੀ ਆ ਨਾ। ਬਾਕੀ ਦੇਖਦੇ ਆ, ਫਸਟ ਟਾਈਮ ਪਹਿਲੀ ਵਾਰ ਏਸੀ ਵਾਲੀ ਮੱਕੀ ਤੇ ਲੱਗੀ ਆ ਚੱਲਣ। ਵੈਸੇ ਮਸ਼ੀਨ ਤਾਂ ਬਾਈ ਅੰਦਰ ਦੇ ਤਾਂ ਉਹੀ ਆ ਨਾ, ਬਸ ਇੱਕ ਕੈਬਨੇ ਲੱਗਿਆ ਹੋਇਆ। ਬਾਕੀ ਇਹਦਾ ਆਹੀ ਥ੍ਰੈਸ਼ਰ ਬਦਲਣਾ ਤਾਂ ਬਾਸਕਟ ਪਾਉਣੀ ਤਾਂ ਪਤਾ ਆ ਨਹੀਂ ਖਰਾਬ ਇਹ ਵੀ ਲਿਆਉਣਾ। ਓਏ ਯਾਦ ਰੱਖੀ ਉਹਨੂੰ, ਹੁਣ ਜਾਏਗਾ ਨਾ ਉੱਥੇ ਪੰਜ ਇੰਚੀ ਪਟਾ ਲੈ ਕੇ ਆਈ ਆ, ਠੀਕ ਆ?
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਉਹਨੂੰ ਪਤਾ ਇਕਵੰਜਾ ਇੰਚੀ ਦੀ ਚੜਾਈ, ਪੰਜ ਇੰਚੀ ਦੀ ਨਾ ਲੰਬਾਈ ਇਹਦੀ ਹੈਗੀ ਇਕਵੰਜਾ ਇੰਚੀ, ਪੰਜ ਪੰਜ ਇੰਚੀ ਚੌੜਾਈ ਆ, ਠੀਕ ਆ।
ਮੋਟਾਈ ਪੰਜ ਇੰਚੀ ਮੋਟਾਈ, ਚੌੜਾਈ।
ਬਾਕੀ ਇਹਦਾ ਤਾਂ ਬਾਈ ਐਡਾ ਖਾਸ ਕੋਈ ਕੰਮ ਨਹੀਂ ਦਾ ਨਾ, ਤੁਹਾਨੂੰ ਦੱਸਿਆ ਹੀ ਦਾ। ਇਹਦਾ ਕਰਮ ਵਾਲੀ ਕਹਿੰਦੇ ਹਜੇ ਦੋ ਸੀਜ਼ਨ ਲਾਏ ਆ, ਘੱਟੋ ਘੱਟ ਵੀ ਚਾਰ ਪੰਜ ਸੀਜ਼ਨ ਦਾ ਮਸ਼ੀਨ ਵਾਲੀ ਕਰਤਾਰ ਕੰਪਨੀ ਦੀ ਹੈ ਨਾ, ਵੀ ਮੰਨ ਲਓ ਬਿਨਾਂ ਰਿਪੇਅਰ ਕਰੇ ਤੋਂ ਕਹਿ ਦਈਏ ਆਪਾਂ ਲਾ ਦਿੰਦੀ ਆ। ਹੁਣ ਦੂਜੀ ਹੈ ਨਾ ਆਪਾਂ ਖੋਲੀ ਦੀ, ਉਹਦਾ ਘੱਟੋ ਘੱਟ ਵੀ ਦੋ ਸੀਜ਼ਨ ਤਾਂ ਉਹ ਲਾਇਆ ਹੀ ਗੁਜਰਾਤ ਦੇ, ਉਹਦੇ ਬਾਅਦ ਦੋ ਸੀਜ਼ਨ ਲਾ ਗਈ ਮੱਕੀ ਦੇ, ਦੋ ਲਾ ਗਈ ਝੋਨੇ ਦੇ। ਹੁਣ ਤੁਸੀਂ ਆਪੇ ਹਿਸਾਬ ਲਾ ਲਓ ਕਿੰਨੇ ਸੀਜ਼ਨ ਲੱਗ ਗਏ। ਐਤਕੀ ਵੀ ਪੂਰੀ ਨਹੀਂ ਖੋਲੀ ਹਜੇ ਵੀ, ਗੈਡ ਰਾਮ ਨਹੀਂ ਕੱਢਿਆ ਉਹਦਾ ਹਨਾ। ਸਟਾਫ ਪੱਕਰ ਚਲੋ ਐ ਮੱਕੀ ਕਰਕੇ ਥੋੜੇ ਜਿਹੇ ਮੂਹਰੇ ਮਜ਼ਬੂਤ ਕਰਨੇ ਪੈਂਦੇ ਆ ਵੀ ਮੱਕੀ ਦੇ ਮਈ ਛੱਲੀਆਂ ਛੁੱਲੀਆਂ ਨਾ ਵੱਜਦੀਆਂ ਦੈੜ ਦੈੜ, ਉਹਦੇ ਕਰਕੇ ਆ। ਬਾਕੀ ਐਲੀਵੇਟਰ ਦਾ ਪੁਲੀ ਕਰਕੇ ਲਾਉਣਾ ਪੈ ਗਿਆ ਵਾ। ਮਨੀ ਹੁਣ ਕਿੰਨੇ ਰਹਿ ਗਏ ਬਾਈ ਗੇਰ?
ਗੇਅਰ ਦੋ ਤਾਂ ਆਪਾਂ ਕੰਪਲੀਟ ਕਰਤੇ ਆ, ਦੋ ਸੈੱਟ ਕੰਪਲੀਟ ਕਰਤੇ, ਚਾਰ ਰਹਿ ਗਏ।
ਹੂੰ ਚਾਰ ਰਹਿ ਗਏ।
ਖੁੱਲੇ ਪਏ ਆ, ਬਸ ਕੱਢ ਕੇ ਬੈਰਿੰਗ ਬਦਲਨੇ, ਬੈਰਿੰਗ ਹੀ ਸਾਫ਼ ਕਰਨੇ।
ਸਵੇਰੇ ਆਪਾਂ ਸਾਜਰੇ ਹੀ ਝੱਟ ਇਹਨੂੰ ਦੁਬਾਰਾ ਤਾਂ ਮੱਕੀ ਵਾਲੀ ਮਸ਼ੀਨ ਤੇ ਚੱਲ ਜਾਣਾ ਸਵੇਰੇ ਨਾ।
ਲੇਟ ਚੱਲ ਜਾਂਗੇ, ਕੋਈ ਚੱਕਰ ਨਹੀਂ।
ਮੈਂ ਫੀਟਰ ਲੈ ਜਾਣਾ, ਮੈਂ ਪਿੰਡ ਨੂੰ ਚੱਲ ਜੂੰਗਾ ਉਹਦੇ ਨਾਲੇ ਬੰਦੇ ਦੇ ਟਰੱਕ ਛੋਟੇ ਹਾਥੀ 'ਚ ਬਹਿ ਕੇ ਮੈਂ ਉਧਰ ਵੀ ਗੱਡੀ ਚੱਕ ਲਿਆਉਂਗਾ ਬਈ।
ਤੁਸੀਂ ਆ ਜਿਓ। ਹਾਂਜੀ,
ਟੂਲ ਟਾਲ ਵੀ ਲਿਆਈਏ, ਮਸ਼ੀਨ 'ਚ ਹੈ ਕੱਖ ਨਹੀਂ, ਚਾਬੀ ਪਾਨਾ ਵੀ ਨਹੀਂ ਹੈਗਾ ਵੀ। ਉਦੋਂ ਸਾਲਾ ਦਿਮਾਗ 'ਚ ਨਹੀਂ ਰਿਹਾ ਵੀ ਲੈ ਲਈਏ ਇੱਥੇ ਤੇ ਚਾਬੀਆਂ ਪਾਨੇ ਤਾਂ ਰੱਖਣੇ ਪੈਣੇ ਆ।
ਕੋਈ ਨਹੀਂ। ਆਪਣੇ ਇੱਕ ਕਟਰ ਨਵਾਂ ਵਾ, ਜੇ ਚੱਲਦੀ ਵੀ ਮਸ਼ੀਨ ਆਪਣਾ ਕੰਮ ਤਾਂ ਚੱਲਦਾ।
ਆਹੋ ਐਂ ਤਾਂ ਚਲਾਵਾਂਗੇ, ਐਂ ਤਾਂ ਕੋਈ ਗੱਲ ਹੀ ਨਹੀਂ ਐਡੀ, ਜ਼ੋਰ ਤਾਂ ਵੱਧ ਤੋਂ ਵੱਧ ਮਾਰਾਂਗੇ ਵੀ ਚੱਲ ਜਵੇ। ਪਰ ਇੱਕ ਮੈਂ ਉਹ ਉਹ ਮਸ਼ੀਨ ਨਵਾਂ ਕਟਰ ਹੈਗਾ ਆਪਣੇ ਕੋਲ, ਜੇ ਪਹਿਲਾਂ ਕੰਮ ਚੱਲਦਾ ਦੇਖਿਆ ਨਾ ਤਾਂ ਉਹਨੂੰ ਪਵਾ ਕੇ ਏਸੀ ਵਾਲੀ ਨੂੰ ਤੋੜ ਦਾਂਗੇ।
ਹਾਂਜੀ,
ਇਹ ਦੋਵੇਂ ਮਸ਼ੀਨਾਂ ਇੱਕ ਖੇਤ ਚੈੱਕ ਕਰ ਲਾਂਗੇ ਤੇ ਬਾਬਾ ਰੱਖੇ ਸੁੱਖ ਤੇ ਵੀ ਆਪਣੀ ਵੀ ਹੋਈ ਵੇ ਨਾਲੇ ਵੀ ਇੱਕੋ ਗੇਜ ਤਿੰਨੇ ਵਾੜ ਦੇਣੀ ਆ, ਫਿਰ ਦੇਖੀ ਜਾਊ, ਹੈ ਕਿ ਨਹੀਂ?
ਉਹ ਵੀ ਕਰ ਦੇਣੀ। ਬਿਲਕੁਲ। ਹਾਂਜੀ,
ਤਿੰਨੇ ਵਾੜ ਕੇ ਇੱਕੋ ਵਿੱਚ ਚੈੱਕ ਕਰ ਲਾਂਗੇ। ਬਾਕੀ ਇਹਦੇ ਥੋੜਾ ਕਟਰ ਦਾ ਹੀ ਜ਼ਿਆਦੇ ਆ ਨਾ ਵੀ ਇੰਨੇ ਬੈਰਿੰਗ ਪੈਂਦੇ ਆ ਉਹਦੇ ਕਰਕੇ। ਬਾਕੀ ਉਧਰ ਮਿਲਾ ਦੇ ਬਾਈ ਉਹਨਾਂ ਨੂੰ ਆਪਣੇ ਨੂੰ, ਪੱਪੂ ਉਹਨਾਂ ਨੂੰ, ਮੋਲੀ ਉਹਨਾਂ ਨੂੰ। ਬੈਠੇ ਆ ਪੱਖਾ ਲਾਈ ਦੇਖ ਲਾ ਯਾਰ, ਉਹਨੀ ਕੋਈ ਟੈਨਸ਼ਨ ਆ।
ਆ ਜਾਓ।
ਚੱਲ ਤੂੰ, ਆ ਗਿਆ ਮੈਂ।
ਆ ਬਾਈ ਮੋਟਰ ਪੂਰੀ ਨਜ਼ਾਰੇ, ਪੱਖਾ ਚੱਲਦਾ। ਮੋਲੀ ਬਾਈ, ਪੱਪੂ ਬਾਈ ਕਿੱਦਾਂ ਚੱਕੀ ਜਾਣੇ ਕੰਮ ਨੂੰ?
ਬਾ ਵਧੀਆ।
ਇਹਦਾ ਰਾਮੂ ਵੀ ਆ ਗਿਆ ਜੀ। ਰਾਜੂ ਆਪਣਾ, ਰਾਜੂ ਦੇ ਲੱਗੀ ਸੱਟ, ਵਿਚਾਰਾ ਹੁਣ ਦੋ ਚਾਰ ਦਿਨ ਹੋ ਗਏ ਬੈਠਾ ਵਾ।
ਦੋ ਚਾਰ ਦਿਨ ਕਿੱਥੇ
ਰਾਜੂ ਕਿੱਦਾਂ ਕਿੱਦਾਂ ਔਖਾ ਹੀ ਆਣਾ ਬਹਿਣਾ ਤਾਂ, ਬੈਠਣਾ ਔਖਾ
ਹੈ? ਉਹਨਾਂ ਤਾਂ ਸਾਰਿਆਂ ਨੂੰ ਔਖਾ।
ਆ। ਸਾਡਾ ਜਗਰ ਜੱਗੂ ਸਿੰਘ ਭੂਪਾ, ਮੋਲੀ ਬਾਈ ਉਧਰ ਚੌਲ, ਨਿੰਦਰ ਬਾਈ ਚੌਲ ਦੇਖਣ ਗਿਆ।
ਚੌਲ ਬਣਦੇ ਆ, ਚੌਲ ਸਾਰਿਆਂ ਨੇ ਚੌਲੇ ਖਿਲਾਣੇ ਅੱਜ ਲਾਈਨ 'ਚ ਬਣਾ ਕੇ ਬਿਠਾ ਕੇ।
ਇੱਥੇ ਵਿਛਾ ਲਓ ਟਾਟ, ਵਿਛਾਓ।
ਹਾਂ, ਬਿਠਾ ਲੈਣੇ ਏਦਾਂ ਹੀ ਬਸ।
ਨਹੀਂ ਨਹੀਂ ਬੰਦਾ ਆ, ਸ਼ਿਕਾਰੀ ਰੱਖੇ ਹੋਏ। ਚੌਲ ਮਾਰੇ, ਚੌਲ ਚੈੱਕ ਕਰਨਗੇ।
ਚੌਲੇ ਚੱਲੂ ਅੱਜ ਹੁਣ। ਹਾਂ ਚਲੋ, ਉਹਦਾ ਫੀਟਰ ਲਾ ਕੇ ਆਉਣਾ ਆਪਾਂ ਆਪਣੇ ਵਾਲੀ ਦਾ।
ਚਲਿਏ, ਚਲੋ ਚਲੋ
ਚਲੀਏ ਛੋਟੇ ਸਵੇਰੇ ਸਾਜਰੇ ਤੜਕੇ ਆਉਣਾ ਬੰਦੇ ਨੇ ਲਾ ਕੇ ਫੀਟਰ।
ਚਲੋ
ਹੁਣ ਆਪਾਂ ਤਿਆਰ ਕਰਕੇ ਰੱਖਿਆ ਹੋਣਾ ਸਾਜਰੇ ਹੀ ਨੂੰ ਮਾਈ ਜਾਣਾ। ਆ ਜਾ, ਪਲਾਸ ਚੱਕ ਲਾ ਮੁੱਲੀ ਤੇਰਾ ਨੰਬਰ ਨਾ ਨਾ ਗੋਲੇ ਚੱਕ ਲਾ, ਤੇਰਾ ਨੰਬਰ ਚਾਬੀ ਚੱਕ ਲਾ।
ਚਲੋ
ਆਪਾਂ ਨੂੰ ਕੱਢਣਾ ਪੈਣਾ ਨਾ ਲਵੇ ਮੰਨਣਾ ਨਟੇ ਕਸੇ ਕਸੇ ਹੋਏ ਆ ਉਹਦੇ।
ਚਲੋ ਜੀ, ਚਲੋ।
ਹਾਂ ਲੋ ਕਟਰ ਲੈ ਕੇ ਜਾਣਾ ਸਵੇਰੇ ਉਹ ਵੀ ਫੀਟਰ ਲਈਏ ਵੇ ਕਟਰ ਕੁਟਰ ਬਾਬੇ ਦਾ ਨਾਮ ਲੈ ਕੇ।
ਓਕੇ, ਚਲੋ।
ਹਾਂ।
ਲਓ ਜੀ, ਆ ਗਏ ਆਪਾਂ ਸ਼ੈੱਡ 'ਚ ਤੇ ਫੀਡਰ ਤਾਰ ਲਿਆ ਸੀ ਤੇ ਹੁਣ ਜੋ ਲੋਡ ਕਰਨ ਲੱਗੇ ਛੋਟੇ ਹਾਥੀ 'ਚ, ਤੇ ਫੀਡਰ ਸੀਗਾ ਬੜਾ, ਇਸ ਕਰਕੇ ਪੂਰਾ ਨਹੀਂ ਸੀ ਆਉਂਦਾ। ਹੁਣ ਸ਼ਾਫਟ ਤੇ ਪੁਲੀ ਲਾਉਂਦੇ ਪਏ। ਕੰਮ ਅੜਿਆ ਹੀ ਲੱਗਦਾ ਵਾ ਨਿੰਦਰ ਬਾਈ, ਕੰਮ ਅੜ ਗਿਆ ਲੱਗਦਾ।
ਨਹੀਂ ਅੜਦਾ, ਆਪਣੇ ਬਾਬੇ ਦੀ ਮਾਂ ਵਿਸ਼ਵਕਰਮਾ ਦੀ ਕਿਰਪਾ, ਕੰਮ ਤਾਂ ਕੋਈ ਨਹੀਂ ਅੜਦਾ ਬਾਬੇ ਦੀ ਕਿਰਪਾ ਹੈ। ਵੀ ਐ ਗੱਡੀ ਦੇ ਵਿੱਚ ਨਾ ਫੀਟਰ ਪੈਂਦਾ ਨਹੀਂ ਦਾ ਸਿੱਧਾ।
ਹਾਂਜੀ।
ਤੇ ਮਾਂ ਨਾਲੇ ਤਾਂ ਪੁਲੀ ਕੱਢ ਲੈਂਦੇ ਆ, ਸ਼ਾਫਟ ਕੱਢ ਲੈਂਦੇ ਆ ਨਾ, ਦੋ ਫੁੱਟ ਦਾ ਫਰਕ ਪੈ ਜਾਣਾ, ਡੇਢ ਫੁੱਟ ਦਾ ਹੌਜ ਨਿਕਲ ਜਾਣੇ ਆ ਨਾ ਕੰਨ ਜੇ। ਤੇ ਮਾਂ ਵੀ ਕੱਢ ਕੇ ਯਾਰ ਵਧੀਆ ਰਹੂਗਾ, ਨਾਲੇ ਉਹ ਵੀ ਸੌਖਾ ਰਹੂਗਾ, ਨਾਲੇ ਗੱਡੀ ਸੌਖੀ ਰਹੂਗੀ। ਹੁਣ ਥੋੜਾ ਜਿਹਾ ਤੈਨੂੰ ਪਤਾ ਹੀ ਆ ਬਈ। ਚੱਲ ਬਾਪੂ ਕੱਢਤਾ, ਹੁਣ ਦੇਖੋ ਤਾਂ ਪੁਲੀ ਕੱਢ ਕੇ ਬਾਹਰ। ਚੱਲ ਆ ਗਈ, ਚੱਲ
ਘੁਮਾਓ ਘੁਮਾਓ।
ਚੱਲ, ਗੇਟ ਤਾਂ ਕੋਈ ਨਹੀਂ ਅੜਿਆ ਪਿਆ।
ਜਮਾ ਹਟੇ ਤੇ ਹੌਲੀ।
ਆਹੋ, ਇੱਥੇ ਗੁੜਕਾ ਗੁੜਕਾ ਰੱਖੋ ਤੂੰ।
ਗੁਟਕਾ ਰੱਖ ਕੇ ਮਾਰ ਇੱਧਰ।
ਮਾਰ ਕੋਈ ਚੀਜ਼ ਇੱਥੇ ਸਾਫ ਤੇ।
ਅੱਛਾ, ਲੱਕੜ ਦਾ ਗੁਟਕਾ ਰੱਖੋ।
ਜਾਂਦੀ ਆ ਬਾਈ। ਐ ਵੀ ਬੰਦਿਆਂ ਦਾ ਬਹੁਤ ਧੰਨਵਾਦ ਕਰਦਾ ਹਨਾ, ਜਿਹੜੇ ਵਿਚਾਰੇ ਨਾਲ ਖੜੇ ਆ। ਜਿਵੇਂ ਪੁਰਾਣੀ ਮਸ਼ੀਨ ਆ, ਥੋੜੇ ਹੱਥ ਦਾ ਲੱਗਣਾ ਹੀ ਇਹਨੂੰ। ਚਲੋ ਕੋਈ ਨਹੀਂ, ਮਾਲਕ ਆ ਨਾ ਨਵੀਂ ਦਾ ਵੀ ਦਊ ਮੌਕਾ।
ਗੁੜਕਾ ਆ ਕਿੱਥੇ ਹੈਗਾ?
ਬਾਕੀ ਸਾਰੇ ਸੱਜਣਾ ਮਿੱਤਰਾਂ ਦਾ ਤੇ ਖੜੇ ਬਾਈ ਹੋਰਾਂ ਦਾ ਵੀ ਬਹੁਤ ਧੰਨਵਾਦ ਵੀਡੀਓ ਦੇਖਣ ਵਾਲਿਆਂ ਦਾ। ਦੇਖ ਲਓ ਬਾਈ, ਰਾਤ ਦੇ ਦਸ ਵਜੇ ਵੇ ਆ, ਬੰਦਿਆਂ ਨੇ ਮੂੰਹ ਆਏ ਨਾ ਨਹੀਂ ਕਰੀ ਹੈਗੀ ਹੈ ਨਾ ਕਿਸੇ ਨੇ ਵੀ।
ਆ ਲਾ ਦੀ ਥੋੜੀ।
ਇੱਥੇ ਤੇ ਪਤਾ ਲੱਗ ਜਾਂਦਾ ਬੰਦਿਆਂ ਦੇ। ਹਾਂ ਲਾ ਦੇ, ਕੋਈ ਗੱਲ ਨਹੀਂ, ਮਾੜੀ ਜਿਹੀ ਲੱਗਣੀ ਹੈ, ਜ਼ਿਆਦਾ ਨਹੀਂ ਲੱਗਣੀ। ਹੌਲੀ ਹੌਲੀ ਚੱਲ, ਖਿੱਚ ਖਿੱਚ ਖਿੱਚ, ਆ ਗਈ।
ਨਾਲੇ ਇਹਦੇ ਬਾਹਰਲੇ ਨਾਲ ਮਤਲਬ ਪੁਲੀ ਆ।
ਚੱਲ ਚੱਲ,
ਹੋਰ ਨਾਲ ਬਾਹਰ ਆ ਕੇ ਬਰਾਮ ਨਹੀਂ ਖਾਦੇ।
ਭੈਣਿਆ ਧੱਕੇ ਵੀ ਆਉਣਾ।
ਤੁਰਪੀ ਤੁਰਪੀ।
ਇਹ ਕੀ ਚੱਕਰ ਆ? ਇਹ ਤਾਂ ਖਾਲੀ ਹੈ ਸਾਹਮਣਾ, ਇੱਧਰਲੇ ਨਟ ਖੁੱਲੇ ਆ। ਜਰਾ ਐਂ ਕਰ, ਇਹਨੂੰ ਪੱਟ ਮੜਿਆ ਹੋ ਜਾਊ, ਨੂੰ ਪੇਚ ਕਰ ਲਿਆ ਮੜਾ ਜਾ ਹੈ ਇੱਥੇ ਅੱਬਲ ਦਾ ਇੱਥੇ ਪਾ ਮੜੀ
ਉਹ ਸੱਬਲ ਪਈ ਆ। ਪਾਸੇ।
ਆ ਲੈ ਚਾਬੀ ਦੀ।
ਮਲਾ ਤਾਂ ਥੋੜੀ ਮੜੀ ਮੜਾ ਇੱਕ ਵਾਰ ਹੋ ਜਾਏਗਾ ਨਾ ਕਦੇ ਨਾਲ ਚੰਬੜਿਆ ਹੋਇਆ ਹੋਵੇ।
ਲੋ ਜੀ, ਕੱਢ ਕੇ ਸ਼ਾਫਟ ਰੱਖਤੀ ਬਾਹਰ ਤੇ ਫੀਡਰ ਦਿੱਤਾ ਲੋਡ ਕਰ।
ਕਰਤਾ ਕਰਤਾ ਬੜਾ।
ਆ ਕਾਟਰ ਪੂਲਾ ਉਹ ਅੱਗੇ ਕਰ ਗੱਡੀ ਮੜ ਜੀ ਯਾਰ, ਲਾਈਟ ਪਵੇ ਤੇ ਸਮਾਨ ਦੀ।
ਆ
ਇਹ ਕਾਟ ਨਹੀਂ ਪੱਟ ਹੋਈ ਪੁਲੀ, ਡਾਇਰੈਕਟ ਪੁਲੀ ਆ ਇਹ ਨਾ, ਛਾਪ ਤੇ ਕੱਢੋ ਬਾਹਰ ਇਹਦੀ।
ਮਨੀ ਗੱਡੀ ਅੱਗੇ ਕਰ ਮੜੀ।
ਬਿਲਕੁਲ ਜੀ।
ਹੈ ਫੌਜ ਮੂੰਹ ਨਹੀਂ ਨਾਲੇ ਫਿਰ ਦੇਖ ਲਾਂਗੇ।
ਹਾਂਜੀ।
ਧੱਕਾ ਲਾ ਦੋ ਯਾਰ ਗੱਡੀ ਨੂੰ।
ਗੇਰ ਨਾ ਫਸਾ ਦੀ ਜੱਗੂ ਦਾ, ਗੇਰ ਫਸ ਜਾਂਦਾ ਹੁੰਦਾ।
ਨਹੀਂ, ਬੈਰਿੰਗ ਤਾਂ ਠੀਕ ਆ।
ਬੈਰਿੰਗ ਤਾਂ ਠੀਕ ਨਿਕਲੇ।
ਨਹੀਂ, ਰਿਪੇਅਰ ਤਾਂ ਬੰਦਾ ਮੈਂ ਐਵੇਂ ਕਹਿ ਦਈਏ ਆਪਾਂ ਨਾ ਵੀ ਕਰਮ ਵਾਲੀ ਦੇ ਸਾਰਾ ਸਟਾਫ ਤੋਂ ਬੱਕਰ ਦੇਖ ਕੇ ਲਈ ਆਪਾਂ ਨੇ ਵੀ ਹਨਾ। ਚਲੋ ਮਾੜੀ ਮੋਟੀ ਤਾਂ ਰਿਪੇਅਰ ਤੁਹਾਨੂੰ ਪਤਾ ਹੁੰਦੀ ਉਹ ਆ ਚੀਜ਼ ਦੀ ਪੁਰਾਣੀ ਦੀ। ਬਾਕੀ ਕੱਲ ਨੂੰ ਇਹਦਾ ਹੁਣ ਫੀਟਰ ਆ ਜਿਹੜਾ ਹਨਾ ਕੰਪਨੀ ਦੇਵਾਂਗੇ ਕਰਤਾਰ ਚ।
ਕਾਟਰਾਂ ਦੇਖ ਲੈ ਉੱਥੇ ਨਟ ਦੇਖ ਲਓ ਸਾਰੇ।
ਔਰ ਪੇਚਿੰਗ ਬੰਦ ਕਰ।
ਉਹਨਾਂ ਨੇ ਬਾਈ ਬੜਾ ਸਾਥ ਦਿੱਤਾ ਹਨਾ ਵੀ ਵਿਚਾਰਿਆਂ ਨੇ ਨਹੀਂ ਕਟਰ ਲੈਣ ਦੀ ਸਲਾਹ ਨਹੀਂ ਸੀ ਹੈਗੀ, ਉਹ ਵੀ ਬਸ
ਉਹ ਅੱਗੇ ਕਰ ਲਾ
ਉੱਧਰ ਲੈ ਜਾਓ ਹਵੇਲੀ।
ਕਹਿੰਦੇ ਵੀ ਨਹੀਂ ਨਿੰਦਰਾ ਕੋਈ ਗੱਲ ਨਹੀਂ ਜਾਣਾ, ਜੇ ਤੂੰ ਸਾਡੇ ਨਾਲ ਖੜਾ ਤਾਂ।
ਚੱਲ ਚੱਲ ਮੈਨੂੰ ਪੁੱਛ ਲੈ ਕੋਈ ਸਮਾਨ ਲੈਣਾ ਪਿਆ ਹੋਵੇ।
ਮੈਂ ਕਿਹਾ ਵੀ ਮੇਰੇ ਕੋਲ ਇੰਨੇ ਪੈਸੇ ਕਿੱਥੇ ਆ ਨਾ, ਸੱਤ ਅੱਠ ਲੱਖ ਰੁਪਏ ਮੈਂ ਕਟਰ ਤੇ ਲੈ ਜਾਊਂਗਾ, ਜਾਂ ਮੇਰਾ ਬੈਂਕ 'ਚ ਲੋਨ ਲੂਨ ਮੈਂ ਕਾਹਨੂੰ ਮੈਨੂੰ ਫਸਾਉਣੇ ਆ।
ਦਵਾ ਯਾਰ ਭੈਣ ਦੇ ਚਾਹ ਬੜਾ
ਕਹਿੰਦੇ ਕੋਈ ਬੈਂਕ ਦਾ ਲੋਨ ਨਹੀਂ, ਕੋਈ ਤੇਰਾ ਕੁਝ ਨਹੀਂ, ਜਾਂ ਤੇਰਾ ਦਿਲ ਕਰੇ ਯਾਰ ਪੈਸੇ ਦੇ। ਦੇਖੋ ਗੱਡੀ ਬੜੀ ਕੁਰਬਾਨੀ ਕਰੀ ਆ ਬਾਈ ਉਹਨਾਂ ਨੇ ਵੀ ਹਨਾ।
ਆ ਆ
ਚਲੋ ਇੱਕ ਵੀਡੀਓ ਹੀ ਪਾਉਂਦੇ ਆਪਾਂ, ਐਡੀ ਵੀਡੀਓ ਨਾਲ ਕਿਹੜਾ ਕੋਈ ਜ਼ਿਆਦਾ ਉਹ ਆ ਵੀ ਬੰਦੇ ਨਾਲ ਖੜ ਗਏ ਮਾੜੇ ਟਾਈਮ ਦੇ ਵਿੱਚ। ਉਹਨਾਂ ਦਾ ਬਹੁਤ ਸਾਰਿਆਂ ਦਾ ਮਜੀਦ ਵੀਰੇ ਉਹਨਾਂ ਦਾ, ਸਾਰੀ ਕਰਤਾਰ ਇੰਡਸਟਰੀ ਦਾ ਹੀ ਧੰਨਵਾਦ ਕਰਦੇ ਆ ਵੀ ਵਿਚਾਰਿਆਂ ਨੇ ਇੱਕ ਫੋਨ ਤੇ, ਮੈਂ ਉਹ ਬੈਠੇ ਬੈਠੇ ਨਹੀਂ ਗੱਲ ਕਰੀ, ਇੱਕ ਦਿਨ ਵਧਾਈਆਂ ਦਿੱਤੀਆਂ ਮੈਨੂੰ ਫੋਨ ਤੇ, ਤਾਂ ਮੈਂ ਉਦੋਂ ਗੱਲ ਕਰ ਬੈਠਾ, ਮੈਂ ਕਿਹਾ ਵੀ ਮੈਂ ਕਟਰ ਵੀ ਮੱਕੀ ਵਾਲਾ ਹੁਣ ਲੈਣਾ, ਵੀ ਸਲਾਹ ਬਣਦੀ ਆ।
ਇਹ ਆ ਯਾਰ ਅੰਦਰ ਦੋ
ਫਿਰ ਦੂਏ ਤੀਏ ਦਿਨ ਬਾਅਦ ਸਲਾਹ ਬਦਲ ਗਈ ਹੈ ਨਾ ਵੀ ਰਹਿਣ ਦੀ, ਚਲੋ ਮੂੰਗੀ ਮਾਂਗੀ ਦਾ ਲਾ ਲਾਂਗੇ, ਪਰ ਨਹੀਂ, ਉਹ ਕਹਿੰਦੇ ਵੀ ਨਿੰਦਰਾ ਤੂੰ ਦਬ ਨਾ, ਅਸੀਂ ਤੇਰੇ ਨਾਲ ਖੜੇ ਆ।
ਆ ਦੇਖੋ ਜੀ ਇੱਧਰ ਵੀ ਕੰਮ।
ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ। ਬਾਕੀ ਫੀਟਰ ਹੁਣ ਲੱਦਦਾ ਲੋਡ ਕਰਕੇ ਆ ਕਾਲੇ ਓਕੇ ਰਿਪੋਰਟ ਨੱਬੇ ਤੇ ਸੂਈ
ਹਾਂਜੀ ਪੂਰੀ ਨੱਬੇ ਤੇ ਓਕੇ ਆ, ਕਿਰਪਾ ਮਹਾਰਾਜ ਦੀ।
ਹੈਂ, ਅੱਜ ਸੌ ਤੇ ਕਰ ਲੈਂਦਾ ਭਾਵੇਂ,
ਮੀਟਰ ਲਾ ਕੇ ਚੈੱਕ ਕਰੋ। ਮੋਟਰਸਾਈਕਲ ਲੈ ਗਏ,
ਹਾਂ
ਅੱਜ ਭਾਵੇਂ ਸੌ ਤੇ ਕਰ ਲੈਂਦਾ ਸੂਈ
ਮੋਟਰਸਾਈਕਲ ਖੜਾ ਕਰੇ ਕੌਣ
ਕਰ ਲੈਂਦੇ ਭਾਜੀ,
ਹੈਂ।
ਭਰਾਵਾਂ ਦੇ ਨਾਲ ਹੀ ਆ ਚੱਲਣਾ।
ਮੈਂ ਕਹਿੰਦਾ ਕਰਤਾਰ ਕੰਪਨੀ ਦੇ ਵਿੱਚ ਪਹਿਲੇ ਹੀ ਫੀਟਰ ਹੋਊਗਾ ਇਹਨਾਂ ਨੇ ਨਵੇਂ ਮਾਡਲ ਦਾ ਚੱਲਿਆ, ਨਹੀਂ ਤਾਂ ਉਹ ਮਾਡਲਾਂ ਦੇ ਹੀ ਜਾਂਦੇ ਆ ਕਾਲੇ।
ਹਾਂਜੀ ਹਾਂਜੀ।
ਨਹੀਂ ਤਾਂ ਲੋਹਾ ਤਾਂ ਠੀਕ ਆ ਨਾ, ਕਿੰਨੇ ਬੰਦਿਆਂ ਨੇ ਚੱਕਿਆ ਫੀਟਰ ਹੈਂ।
ਨਾ ਨਾ ਬਹੁਤ ਭਾਰ ਆਇਆ, ਭਾਰ ਆਇਆ
ਪੁਰਾਣਾ ਲੋਹਾ ਨਿੱਗਰ ਹੁੰਦਾ।
ਨਿੱਗਰ ਆ ਬਾਈ ਲੋਹਾ ਇਹ ਤਾਂ ਹੈ
ਨਿਗਰਿਆ ਨਾਲੇ ਜਿੱਦਾਂ ਕੋਈ ਹੈ ਨਹੀਂ ਉਦਾਂ ਦਾ ਹੀ।
ਬਾਈ। ਤੁਹਾਨੂੰ ਪਤਾ ਹੀ ਪੁਰਾਣੀ ਮਸ਼ੀਨਾਂ ਦੇ ਮਾੜੀ ਮੋਟੀ ਤਾਂ ਬ੍ਰੇਕ ਡਾਊਨ ਆਉਂਦੀ ਹੋ ਰਹਿੰਦੀ ਆ। ਬਾਕੀ ਕਰਮਾਂ ਦੀ ਗੱਲ ਆ ਨਾ, ਆਪਾਂ ਤਾਂ ਕਿਸੇ ਦਾ ਮਾੜਾ ਕਦੇ ਸੋਚਿਆ ਹੀ ਨਾ ਕਰਿਆ। ਮਾਲਕ ਦੇਖੂ ਹੁਣ ਅੱਗੇ ਤਾਂ ਵੀ ਆਪਾਂ ਤਾਂ ਇੱਕ ਹਿੰਮਤ ਕਰ ਸਕਦਾ ਬੰਦਾ ਤਾਂ ਹੈ ਕਿ ਗੱਲ ਨਹੀਂ,
ਬਿਲਕੁਲ ਜੀ,
ਬਿਲਕੁਲ।
ਬੰਦਾ ਤਾਂ ਕੋਸ਼ਿਸ਼ ਕਰ ਸਕਦਾ।
ਹਾਂ ਮਿਹਨਤ ਤਾਂ ਕਰਨ ਦਾ। ਹਾਂ
ਜੇ ਹੁਣ ਆਪਾਂ ਕਹੀਏ ਨਾ ਵੀ ਮੈਂ ਪੰਜ ਸੌ ਕਿੱਲਾ ਵੱਢ ਜਾਵਾਂ, ਉਹ ਵੀ ਨਹੀਂ ਮਾਲਕ ਨੇ।
ਨਹੀਂ ਨਹੀਂ, ਹੌਲੀ ਹੌਲੀ ਸਟੈਪ ਚੱਕਦਾ ਬੰਦਾ।
ਨਹੀਂ ਨਹੀਂ, ਅੱਜ ਤਾਂ ਅੱਜ ਤਾਂ ਉਮੀਦ ਪੰਜਾਹਾਂ ਸੱਠਾਂ ਦੀ ਰੱਖੀ ਆ ਵੀ ਸਾਡੇ ਇੰਨੇ ਹੋ ਗਏ, ਬੱਲੇ ਬੱਲੇ ਆ।
ਹਾਂ ਹੌਲੀ ਹੌਲੀ, ਅੱਜ ਕੁਛ ਹੋਰ ਕੱਲ੍ਹ ਨੂੰ ਕੁਛ ਹੋਰ, ਬਸ ਸੌ ਕਿੱਲਾ ਹੋ ਜਵੇ, ਆਪਾਂ ਜ਼ਿਆਦਾ ਲਾਲਚ ਨਹੀਂ ਕਰਦੇ। ਸੌ ਕਿੱਲਾ ਬਸ ਮਹਾਰਾਜ ਦੀ ਕਿਰਪਾ, ਆਪਾਂ ਤਾਂ ਬਹੁਤ ਸ਼ੁਕਰ ਕਰਾਂਗੇ ਮਹਾਰਾਜ ਦਾ ਵੀ, ਬਹੁਤ ਤੇਰਾ ਧੰਨਵਾਦ ਹਨਾ ਵੀ ਇੰਨੇ ਕੁ ਜੋਗੇ ਕਰਤੇ।
ਬਾਕੀ ਪਿੰਡ 'ਚ ਨਿੰਦਰਾ ਦਾ ਪਿਆਰ ਬਹੁਤ ਆ, ਤੈਨੂੰ ਨਾ ਤਾਂ ਕਿਸੇ ਨੇ ਕਰਨੀ ਵੀ ਨਹੀਂ ਗੀ।
ਨਹੀਂ ਗੱਲ ਨਹੀਂ, ਆਪਾਂ ਇਹਨਾਂ ਦਾ ਵੀ ਦੇਖਣਾ ਨਾ, ਇਹਨਾਂ ਦੀ ਮਸ਼ੀਨਾਂ ਵੀ ਨਹੀਂ ਆਪਾਂ ਨੇ ਪਿੱਛੇ ਛੱਡਣੀਆਂ।
ਨਹੀਂ ਠੀਕ ਹੈ, ਨਹੀਂ ਨਹੀਂ ਬੰਦ ਥੋੜਾ ਕਰਨੀਆਂ ਵਾ ਆਪਾਂ ਬਰਾਬਰ
ਹਾਂ ਇਹ ਵੀ ਨਹੀਂ ਬਰਾਬਰ, ਮੇਰੀ ਭਾਵੇਂ ਖੜ ਜਾਵੇ ਕੋਈ ਮੈਨੂੰ ਫਰਕ ਨਹੀਂ, ਆਪਾਂ ਕਿਹੜਾ ਕਿਸ਼ਤ ਦੇਣੀ ਆ, ਹੈ ਕਿ ਨਹੀਂ ਕਾਲੇ?
ਨਾ।
ਆਪਾਂ ਪਹਿਲਾਂ ਹੀ ਉੱਡਾ ਕਦਮ ਉੱਡਾ ਕੇ ਚੱਕਿਆ, ਦੇਖ ਕੇ ਹੀ ਚੱਕਿਆ ਮਿੱਤਰਾ
ਬਿਲਕੁਲ ਲੈ ਲਾਲੇ ਗੱਲ
ਪੈਰ ਉਹ ਜਿੱਡੀ ਚਾਦਰ ਉਹਨੇ ਪੈਰ ਪਸਾਰੇ ਆ।
ਮੈਂ ਇਹ। ਹਾਂ ਵੀ ਇਹ ਚੰਗੇ ਨੇ। ਬਾਕੀ ਆ ਮੋਲੀ ਮੂਲੀ ਉਹਨਾਂ ਦਾ, ਰਾਜੂ ਉਹਨਾਂ ਦਾ ਧੰਨਵਾਦ ਕਰਨਾ। ਦੇ ਲਓ ਵਿਚਾਰੇ ਗਿਆਰਾਂ ਬਾਰਾਂ ਵਜੇ ਬਾਈ ਨਾਲ ਖੜੇ ਆ। ਇਧਰ ਸਾਡਾ ਬਾਈ ਰਾਮੂ, ਇਹ ਜਿੱਥੇ ਨੂੰ ਉਡਾ ਦਈਏ ਤਾਂ ਫਾਨਾ ਹੀ ਆ ਇਹ।
ਨਹੀਂ ਬਾਹਰ ਜੀ ਵੀ ਗਾਫ ਹੀ ਨਹੀਂ ਦੇਖਣਾ ਕੀ ਹੁੰਦਾ ਕੀ ਨਹੀਂ।
ਕਾਲਾ ਬਾਈ ਸਾਡਾ ਵੇਲਾ ਨਹੀਂ ਆਹ ਟਾਈਮ ਇਹ ਸੂਈ ਸੌ ਤੇ, ਕਾਲਾ ਮੰਜੇ ਤੇ ਜਾਂ ਬੈੱਡ ਤੇ।
ਆਪ ਨੱਬੇ ਦੇ
ਇਹ ਵੀ ਜ਼ਿਆਦਾ ਜੇ ਕਾਲਾ ਲੇਟ ਹੋ ਗਿਆ।
ਹੈਂ।
ਕੋਬਰਾ ਕੋਬਰਾ।
ਨਾ ਨਾ ਉਹ ਇਹ ਕੋਈ ਟੈਨਸ਼ਨ ਨੀ, ਭਰਾਵਾਂ ਦੀ ਗੱਲ ਸੁਣ, ਇਹ
ਹੂੰ
ਆ ਸਮਾਨ ਤਾਂ ਲੈ ਫਿਰ।
ਸ਼ੌਂਕ ਆ ਆਪਾਂ ਨੂੰ ਜ਼ਿੰਦਗੀ ਦਾ ਸ਼ੌਂਕ ਆ।
ਹਾਂ ਹਾਂ
ਕੱਲਾ ਜਿਹੜਾ ਬੰਦਾ ਸੌਂਦਾ ਉਹ ਤੇ ਮਰਿਆ ਬਰੋਬਰ ਆ।
ਸਹੀ ਗੱਲ,
ਨੀਂਦ ਨੂੰ ਜਾਣੀ ਕਿ ਇੱਕ ਘੰਟੇ 'ਚ ਬੰਦਾ ਪੂਰੀ ਕਰਦਾ,
ਹੈਂ
ਰਮੋ ਚੈਨ ਕਾਪੀ ਸਾਂਭਣੀ।
ਇੱਕ ਘੰਟੇ 'ਚ ਨੀਂਦ ਪੂਰੀ ਕਰ ਲੈਂਦਾ ਜੇ ਅਗਲਾ ਹੋਵੇ।
ਹਾਂ ਬਸ ਬਸ ਇਹ ਦਿਨ ਹੁਣ ਮੈਂ ਮੇਰਾ ਦੇ ਲਾ ਤੂੰ, ਮੈਂ ਪਤਾ ਨਹੀਂ ਹੋਣਾ, ਮੈਂ ਦੋ ਤਿੰਨ ਘੰਟੇ ਚਾਰ ਸੌਣਾ ਬਸ।
ਇਹ ਕਦੇ ਪਰਖ ਕੇ ਵੇਖਿਓ ਹੈਂ।
ਆ ਦੋ ਮਹੀਨੇ ਮੇਰੇ ਇੱਕਣੇ ਲੰਘ ਜਾਣੇ ਆ, ਚਾਰ ਮਹੀਨੇ ਮੇਰੇ ਇੱਕਣੇ ਲੰਘ ਗਏ ਆ, ਚਾਰ ਮਹੀਨੇ ਇੱਕਣੇ ਲੰਘੇ ਆ।
ਆਹੋ, ਇਦਾਂ ਹੀ ਹੁਣ ਚੱ- ਸਾਡਾ ਵੀ ਕੰਮ ਇਦਾਂ ਹੀ ਚੱਲਦਾ ਰਿਹਾ, ਮਨੀ ਹੁਣਾਂ ਨੂੰ ਪਤਾ ਹੀ ਆ ਕਿ ਨਹੀਂ। ਹਾਂ,
ਪੁੱਛ ਲਾ ਮੌਲੀ ਨਾਲੇ ਤਾਂ ਕਦੇ ਤਿੰਨ ਵਜੇ ਦੋ ਵਜੇ ਸੌਣਾ, ਅੱਜ ਸਵੇਰੇ ਪੰਜ ਛੇ ਵਜੇ ਫੇਰ ਉੱਠ ਕੇ ਮਸ਼ੀਨਾਂ ਸੈੱਟ ਕਰਨੀਆਂ, ਡੀਜ਼ਲ ਲਿਆਉਣਾ, ਲੱਲਾ ਭੱਬਾ।
ਹੁਣ ਇਹਨਾਂ ਨੂੰ ਕਦੇ ਕਹਿੰਦੇ ਹੁਣ ਪੰਜਾਹ ਸੱਠ ਸਾਲ ਦੀ ਉਮਰ ਹੋ ਚੱਲੀ ਆ, ਇਹਨਾਂ ਨੂੰ ਕਦੇ ਦਬ- ਦਬਕੇ ਨਾ ਕੰਮ ਕਰੀਦਾ, ਟੌਰ ਨਾ
ਨਾ ਨਾ ਵਧੀਆ ਹੈ, ਦਾ ਸਿਆਣੇ
ਇਦਾਂ ਹੀ ਆ ਨਾ
ਹੈ ਦਬਕੇ ਹੀ ਮਾਰੀਦਾ
ਬੰਦੇ ਦਾ ਦਬਕਾ ਹੀ ਬਹੁਤ ਹੁੰਦਾ।
ਸਭ ਕੁਛ।
ਅਸੀਂ ਚੱਲੇ ਆਂ ਜੀ ਉੱਧਰ।
ਤੇ ਕੰਮ ਵੀ ਕੋਈ ਨਹੀਂ ਅੜਦਾ।
ਹਾਂ ਚਲੋ
ਕਿਉਂ ਬਈ? ਹਾਂ, ਉਹਦੀ ਕਿਰਪਾ ਰੱਬ ਦੀ ਆ, ਚਲੋ ਜਿੱਥੇ ਹੱਥ ਪਾ ਲਈਦਾ ਰੱਬ ਤੇਰਾ ਹੀ ਆ।
ਉਹੀ ਗੱਲ ਆ ਨਾ ਵੀ ਹਾਂ ਵੀ ਜਿੱਥੇ ਬੰਦੇ ਦਾ ਮਨ ਬਣਿਆ ਹੋਵੇ, ਬਾਕੀਆਂ ਪਿਆਰ ਦੀ ਗੱਲ ਹੁੰਦੀ ਆ ਨਾ ਕਾਲੇ, ਵੀ ਬਾਈ ਅਸੀਂ ਤੁਹਾਡੇ ਨਾਲ ਖੜੇ, ਤੁਸੀਂ ਵੀ ਨਾਲ ਖੜੇ ਆ।
ਹਾਂਜੀ ਹਾਂਜੀ, ਨਾ ਬਿਲਕੁਲ ਜੀ, ਬਿਲਕੁਲ। ਹਾਂ ਯਾਰ, ਨੀਂਦ ਦਫਾ ਕਰੋ, ਨੀਂਦ ਤੇ ਆਉਂਦੀ ਜਾਂਦੀ ਰਹਿਣੀ ਜ਼ਿੰਦਗੀ 'ਚ,
ਚਲ
ਹੂੰ
ਹੈ ਕਿ ਨਹੀਂ?
ਚਲੋ ਫੇ।
ਮੌਲੀ ਇਹ ਸਮਾਨ ਮਸ਼ੀਨ ਦਾ, ਇਹ ਆਪਣੇ ਵਾਲੇ ਆਹ ਮਸ਼ੀਨਾਂ ਦਾ ਸਮਾਨ ਆ ਨਾ ਜਿਹੜਾ, ਇਹ ਆਪਣੀ ਮਸ਼ੀਨ ਤੇ ਇੱਕ ਵੀ ਚਾਬੀ ਨਾ ਆਵੇ ਬਾਈ, ਆਪਾਂ ਟੂਲ ਨਵਾਂ ਲਿਆਉਣਾ ਕੱਲ ਨੂੰ।
ਪਰਮਾਤਮਾ ਮਿਹਰ ਰੱਖੇ ਸਾਰਿਆਂ ਤੇ। ਕਿਉਂ ਜੀ?
ਆਹ ਨਵੀਂ ਮਸ਼ੀਨ ਦਾ ਹੈ।
ਹਾਂ ਨਵੀਂ ਕੁਛ ਵੀ ਹੋਵੇ ਜਿਹਦਾ ਮਰਜ਼ੀ ਆ, ਨਵੀਂ ਦਾ ਪੁਰਾਣੀ ਦਾ, ਅੰਕਲ ਵਾਲਾ ਥੋੜਾ ਹਿਸਾਬ ਆਪਾਂ ਨੇ ਵਿਚਾਲੇ ਨੂੰ ਲੱਗ ਕੰਧ ਹੀ ਰੱਖਣੀ ਆ, ਠੀਕ ਨੀ ਗੱਲ?
ਬਿਲਕੁਲ ਸਿਆਣੀ।
ਹਾਂ ਵੀ ਇਹ ਨਾ ਹੋਵੇ ਵੀ ਸਾਡਾ ਟੂਲ ਆ ਨਾ, ਉਹਨਾਂ ਦਾ ਟੂਲ ਆਪਣੀ ਮਸ਼ੀਨ 'ਚ ਹੋਵੇ, ਆਪਣਾ ਉਹਨਾਂ ਦੀ ਚੱਲ ਜਾਵੇ।
ਨਹੀਂ ਨਹੀਂ, ਜਿਹੜੀ ਚੀਜ਼ ਇੱਕ ਵਾਰੀ ਆਪਣੇ ਕੱਲ ਨੂੰ ਟੋਲ ਕੱਲ ਨੂੰ ਟੋਲ ਆ ਜਾਣਾ ਵਾ, ਆਪਾਂ ਨਿਸ਼ਾਨੀ ਲਗਾ ਦੇਣੀ ਉੱਤੇ।
ਕੋਈ ਨਹੀਂ, ਇਹ ਗੱਲਾਂ ਇਹ ਕਿਹੜੀਆਂ ਕੋਈ ਬਗਾਨੀਆਂ, ਤੇਰੇ ਆਪਦੇ ਹੱਥ 'ਚ ਹੀ ਆ ਸਾਰਾ ਕੁਝ ਵੀ, ਉਹ ਵੀ ਤੁਹਾਡੀਆਂ, ਇਹ ਵੀ ਆਪਣੀਆਂ, ਗੱਲ ਤੇ ਗ- ਗਲਤ।
ਲਿਆਵਾਂਗੇ ਕੋਈ ਗੱਲ ਨਹੀਂ ਯਾਰ, ਕਿੱਥੇ ਕੋਈ ਗੱਲ ਨਹੀਂ, ਜੇ ਥੋੜਾ ਲੱਖ ਹੋਰ ਨਹੀਂ ਪਤਾ ਕੀ ਆ ਕਾਲੇ, ਪਰ ਚੰਗਾ ਨੀ ਲੱਗਦਾ ਆਪਾਂ ਨੂੰ, ਨਹੀਂ ਚੰਗਾ ਲੱਗਦਾ।
ਹਾਂਜੀ ਹਾਂਜੀ, ਚਲੋ ਸਹੀ ਆ, ਸੇਫਟੀ ਮੰਨ ਲਾ ਆਪਦੇ ਚਲੋ।
ਹਾਂ ਵੀ ਕਿਆ ਲੱਖ ਡੇਢ ਲੱਖ ਦਾ ਹੋਰ ਕਰਜ਼ਾਈ ਹੋ ਜਾਂਗੇ, ਪਰ ਵੀ ਇਹ ਕੰਮ ਨਹੀਂ ਕਰਨਾ ਹੈਗਾ ਵੀ ਚਾਬੀਆਂ ਉਧਰ ਦੇ ਸਮਾਨ ਜਾਂ ਹੋਰ ਲੱਲਾ ਭੱਬਾ ਨਾ ਸਪੇਅਰ ਪਾਰਟ ਪੂਟ ਵੀ ਪਤਾ ਕੀ ਉਹ ਗੱਲ ਨਹੀਂ, ਆਪਾਂ ਫਰਕ ਪੈਣ ਵਾਲੀ ਗੱਲ ਨਹੀਂ ਰੱਖਣੀ ਹੈਗੀ।
ਹਮ, ਇਹ ਚੀਜ਼ਾਂ ਨਾਲ ਕਿੱਥੇ ਕੋਈ ਵਧੀਆ ਵਧੀਆ
ਹਾਂ ਆਪਾਂ ਜੇ ਮੰਨ ਲਾ ਜਿੱਥੇ ਵੀ ਕੰਮ ਕਰਿਆ, ਜਿੱਥੇ ਮਸ਼ੀਨਾਂ ਛੱਡੀਆਂ ਕਾਲੇ ਚਲਾ ਕੇ, ਉੱਥੇ ਅੱਜ ਵੀ ਮੇਰਾ ਪਿਆਰ ਰੁਕਣਾ ਜਿੱਕਣਾ ਮੇਰਾ ਜੱਟ, ਆਪਾਂ ਕਦੇ ਫਰਕ ਨਹੀਂ ਰੱਖਿਆ ਇਸ ਚੀਜ਼ ਦਾ।
ਬਿਲਕੁਲ।
ਚਲੋ ਫੇ ਚੱਲੀਏ ਜੀ।
ਹਾਂਜੀ, ਓਕੇ ਸਰ।
ਹੋਰ ਬਾਕੀ ਠੀਕ ਆ ਬਾਈ, ਇਹ ਹੁਣ ਕੱਲ ਨੂੰ ਕਰਤਾਰ ਕੰਪਨੀ ਜਾਊਂਗਾ, ਉੱਥੇ ਨੌ ਦਸ ਵਜੇ ਦੇ ਗੇਟ ਪਹੁੰਚੂਗਾ, ਪਹੁੰਚ ਕੇ ਫੀਟਰ ਦੇ ਕੇ ਉਹਨਾਂ ਨੂੰ, ਬਾਕੀ ਵੀ ਥ੍ਰੈਸ਼ਰ ਦੀਆਂ ਪਲੇਟਾਂ ਜਿਹੜੀਆਂ ਉਹ ਲਿਆਵਾਂਗੇ, ਨਾਲੇ ਬਾਸਕਟ ਲਿਆਵਾਂਗੇ ਨਾ, ਲੱਦ ਲਿਆਵਾਂਗੇ ਆਪਣੀ, ਤੇ ਜਿਹੜੀ ਮਸ਼ੀਨ ਦੇ ਵਿੱਚ ਇਹਨੂੰ ਤਿਆਰ ਕਰਕੇ ਖੜਾ ਖੜੀ ਕਰ ਲਾਂਗੇ। ਜਿੱਦਣ ਕਟਰ ਆ ਗਿਆ, ਮਹਾਰਾਜ ਦੀ ਕਿਰਪਾ ਕਰ ਪਾ ਕੇ ਹਨਾ ਵਧੀਆ ਕਰਕੇ ਮਹਾਰਾਜ ਨੂੰ ਯਾਦ ਕਰ ਦਾਂਗੇ ਸਟਾਰਟ। ਚਲੋ ਠੀਕ ਹੈ ਜੀ, ਬਹੁਤ ਤੁਹਾਡਾ ਧੰਨਵਾਦ ਤੁਹਾਡਾ ਸਾਰਿਆਂ ਨੇ ਸਾਡੀ ਵੀਡੀਓ ਦੇਖਣ ਵਾਸਤੇ। ਲਵ you ਆ ਤੁਹਾਡੇ ਸਾਰਿਆਂ ਦਾ ਬਾਈ, ਧੰਨਵਾਦ ਜੀ।